ਪਿਆਰੇ ਬੱਚੋ, ਅੱਜ ਆਪਾਂ ਕਲਾਸ 5th ਮੇਰੀ ਦੁਨੀਆ ਪਾਠ ਨੰਬਰ 11 ਵੰਨ ਸੁਵੰਨਾ ਭੋਜਨ। ਚਲੋ ਸ਼ੁਰੂ ਕਰਦੇ ਬੱਚੋ। ਗੁਰਜੀਤ ਦਾਦਾ ਜੀ, ਚਾਚਾ ਜੀ ਅਤੇ ਆਪਣੇ ਦੋਸਤ ਹਰਮਨ ਨਾਲ ਬੈਠ ਕੇ ਟੈਲੀਵਿਜ਼ਨ ਤੇ ਖੇਤੀਬਾੜੀ ਪ੍ਰੋਗਰਾਮ ਦੇਖ ਰਿਹਾ ਸੀ। ਉਹਨਾਂ ਦਾ ਪਰਿਵਾਰ ਖੇਤੀਬਾੜੀ ਉੱਪਰ ਨਿਰਭਰ ਕਰਦਾ ਹੈ। ਉਸ ਦੇ ਦਾਦਾ ਜੀ ਅਤੇ ਚਾਚਾ ਜੀ ਖੇਤੀ ਕਰਦੇ ਹਨ। ਉਸ ਦੇ ਦਾਦਾ ਜੀ ਬਲਦਾਂ ਨਾਲ ਅਤੇ ਉਸ ਦੇ ਚਾਚਾ ਜੀ ਟਰੈਕਟਰ ਨਾਲ ਖੇਤੀ ਕਰਨ ਵਿੱਚ ਨਿਪੁੰਨ ਹਨ। ਪਹਿਲੇ ਜਿਹੜੇ ਉਹ ਬਲਦਾਂ ਨਾਲ ਕਰਦੇ ਸੀ, ਅੱਜ ਕੱਲ੍ਹ ਜਿਹੜੀ ਆਧੁਨਿਕ ਤਕਨੀਕ ਆ ਗਈ ਹੈ, ਜਿਸ ਤੋਂ ਆਪਾਂ ਟਰੈਕਟਰ ਨਾਲ ਖੇਤੀ ਕਰਦੇ ਹਾਂ, ਹੈ ਨਾ ਬੱਚੋ? ਉਹਨਾਂ ਦੇ ਨਾਲ ਨਾਲ ਪਿੰਡ ਦੇ ਬਹੁਤ ਸਾਰੇ ਲੋਕਾਂ ਦਾ ਮੁੱਖ ਧੰਦਾ ਖੇਤੀਬਾੜੀ ਹੈ। ਪਿੰਡ ਦੇ ਕਿਸਾਨਾਂ ਕੋਲ ਵਾਹੁਣਯੋਗ ਜ਼ਮੀਨ ਬਹੁਤ ਘੱਟ ਹੈ। ਉਹ ਆਪਣੇ ਪਰਿਵਾਰ ਦੀ ਮਦਦ ਨਾਲ ਥੋੜ੍ਹੀ ਜ਼ਮੀਨ ਵਿੱਚੋਂ ਹੀ ਜ਼ਿਆਦਾ ਕਮਾਈ ਕਰ ਲੈਂਦੇ ਹਨ। ਠੀਕ ਹੈ, ਉਹ ਆਪਦੇ ਪਰਿਵਾਰ ਦੀ ਮਦਦ ਨਾਲ ਕਿਵੇਂ ਕਰਦੇ ਨੇ? ਥੋੜ੍ਹੀ ਜ਼ਮੀਨ ਵਿੱਚ ਜ਼ਿਆਦਾ ਕਮਾਈ ਕਰ ਲੈਂਦੇ ਨੇ। ਉਹ ਕਿਸ ਤਰ੍ਹਾਂ ਕਰਦੇ ਨੇ, ਉਹ ਆਪਾਂ ਅੱਗੇ ਦੇਖਦੇ ਹਾਂ। ਉਹਨਾਂ ਦੇ ਪਰਿਵਾਰ ਕੋਲ ਵੀ ਖੇਤੀਯੋਗ ਜ਼ਮੀਨ ਬਹੁਤ ਘੱਟ ਹੈ। ਇਸ ਲਈ ਉਹ ਠੇਕੇ ਜਾਂ ਕਿਸੇ ਤੇ ਜ਼ਮੀਨ ਲੈ ਲੈਂਦੇ ਨੇ, ਜਾਂ ਠੇਕੇ ਤੇ ਜਾਂ ਹਿੱਸੇ ਤੇ ਜ਼ਮੀਨ ਲੈ ਲੈਂਦੇ ਨੇ। ਖੇਤੀ ਕਰਨ ਲਈ ਦੋ ਜਿਹੜਾ ਕੋਆਪਰੇਟਿਵ ਸੁਸਾਇਟੀਆਂ ਨੇ, ਉਰੇ ਦੇਖੋ, ਕੋਆਪਰੇਟਿਵ ਸੁਸਾਇਟੀਆਂ, ਠੀਕ ਹੈ, ਇਹਨੂੰ ਧਿਆਨ ਨਾਲ ਦੇਖਿਓ। ਕੋਆਪਰੇਟਿਵ ਸੁਸਾਇਟੀ ਕੋਲ ਸਸਤੇ ਬੀਜ, ਸੰਦ, ਖਾਦਾਂ, ਕੀਟਨਾਸ਼ਕ ਦਵਾਈਆਂ ਅਤੇ ਘੱਟ ਵਿਆਜ ਤੇ ਕਰਜ਼ਾ ਵੀ ਮਿਲ ਜਾਂਦਾ ਹੈ। ਯਾਨੀ ਕੋਆਪਰੇਟਿਵ ਸੁਸਾਇਟੀ ਜਿਹੜੀ ਸਰਕਾਰ ਵੱਲੋਂ ਇੱਕ ਸੁਸਾਇਟੀ ਹੁੰਦੀ ਹੈ, ਇੱਕ ਦਫ਼ਤਰ ਹੁੰਦਾ ਹੈ, ਜਿਹਦੇ ਰਾਹੀਂ ਆਪਾਂ ਨੂੰ ਕਿਸਾਨਾਂ ਨੂੰ ਜਿਹੜੇ ਫਾਇਦੇ ਮਿਲਦੇ ਹੈ, ਉਹ ਇਹਨਾਂ ਨਾਲ ਰਾਹੀਂ ਮਿਲਦੇ ਨੇ ਸਰਕਾਰ ਵੱਲੋਂ, ਜਿਵੇਂ ਸਸਤੇ ਬੀਜ ਮਿਲਣੇ, ਸੰਦ ਮਿਲਣੀ, ਖਾਦਾਂ ਅਤੇ ਕੀਟਨਾਸ਼ਕ ਦਵਾਈਆਂ ਅਤੇ ਘੱਟ ਵਿਆਜ ਤੇ ਕਰਜ਼ਾ ਵੀ ਮਿਲ ਜਾਂਦਾ ਹੈ। ਠੀਕ ਹੈ ਬੱਚੋ, ਅੱਗੇ ਦੇਖੋ। ਪਿੰਡ ਦੇ ਲੋਕ ਖੇਤੀਬਾੜੀ ਤੋਂ ਇਲਾਵਾ ਆਪਣਾ ਗੁਜ਼ਾਰਾ ਕਰਨ ਲਈ ਸਹਾਇਕ ਧੰਦੇ ਜਿਵੇਂ ਪਸ਼ੂ ਪਾਲਣ, ਮੱਛੀ ਪਾਲਣ, ਸ਼ਹਿਦ ਦੀਆਂ ਮੱਖੀਆਂ ਨੂੰ ਪਾਲਣਾ ਅਤੇ ਖੁੰਬਾਂ ਦੀ ਕਾਸ਼ਤ ਦਾ ਕੰਮ ਵੀ ਕਰਦੇ ਹਨ। ਉਹ ਦੱਸਿਆ ਸੀ ਨਾ ਵੀ ਆਪਦੇ ਪਰਿਵਾਰ ਦੇ ਸਹਿਯੋਗ ਤੋਂ ਜਾਂ ਆਪਣੇ ਥੋੜ੍ਹੀ ਜ਼ਮੀਨ ਤੇ ਹੀ ਜ਼ਿਆਦਾ ਕਮਾਈ ਕਰਦੇ, ਉਹ ਇਹ ਸਹਿਯੋਗ ਹੈ। ਉਹ ਖੇਤੀ ਦੇ ਨਾਲ ਨਾਲ ਕੀ ਹੈ, ਸਹਾਇਕ ਧੰਦੇ ਵੀ ਕਰਦੇ ਨੇ, ਜਿਵੇਂ ਪਸ਼ੂ ਪਾਲਣ ਜਾਂ ਮੱਛੀ ਪਾਲਣ, ਸ਼ਹਿਦ ਮੱਖੀ ਪਾਲਣਾ, ਖੁੰਬਾਂ ਦੀ ਕਾਸ਼ਤ ਕਰਨੀ। ਉਹ ਕੁਝ ਜ਼ਮੀਨ ਵਿੱਚ ਫਲਾਂ ਅਤੇ ਸਬਜ਼ੀਆਂ ਦੀ ਕਾਸ਼ਤ ਵੀ ਕਰਦੇ ਹੈ। ਠੀਕ ਹੈ, ਫਲ ਤੇ ਸਬਜ਼ੀ ਵੀ ਲਾਉਂਦੇ ਨੇ। ਉਹਨਾਂ ਨੂੰ ਇਹਨਾਂ ਧੰਦਿਆਂ ਸੰਬੰਧੀ ਜਾਣਕਾਰੀ ਅਤੇ ਸਿਖਲਾਈ ਜ਼ਿਲ੍ਹਾ ਪੱਧਰ ਤੇ ਕ੍ਰਿਸ਼ੀ ਵਿਗਿਆਨ ਕੇਂਦਰਾਂ ਵੱਲੋਂ ਦਿੱਤੀ ਜਾਂਦੀ ਹੈ। ਇੱਕ ਚੀਜ਼ ਇਹ ਧਿਆਨ ਰੱਖਿਓ, ਕ੍ਰਿਸ਼ੀ ਵਿਗਿਆਨ ਕੇਂਦਰ ਕੀ ਹੁੰਦੇ ਨੇ? ਇਹ ਸਰਕਾਰ ਵੱਲੋਂ ਖੋਲ੍ਹੇ ਗਏ ਇੱਕ ਤਰ੍ਹਾਂ ਦੇ ਕਿਸਾਨਾਂ ਲਈ ਸਕੂਲ ਹੁੰਦੇ ਨੇ ਇੱਕ ਤਰ੍ਹਾਂ ਦੇ, ਉੱਥੇ ਇਹਨਾਂ ਨੂੰ ਖੇਤੀਬਾੜੀ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਠੀਕ ਹੈ, ਨਵੀਂ ਤਕਨੀਕਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਉਸ ਦੇ ਮਾਤਾ ਜੀ ਅਤੇ ਦਾਦੀ ਜੀ ਅਚਾਰ, ਚਟਨੀਆਂ, ਮਸਾਲੇ ਅਤੇ ਮੁਰੱਬਾ ਬਣਾ ਕੇ ਵੇਚਦੇ ਹਨ। ਉਹਨਾਂ ਦੇ ਮਾਤਾ ਅਤੇ ਦਾਦੀ ਜੀ ਵੀ ਕੀ ਹੈ, ਅਚਾਰ, ਚਟਨੀ, ਮਸਾਲੇ ਅਤੇ ਮੁਰੱਬਾ ਬਣਾ ਕੇ ਵੇਚਦੇ ਹਨ। ਉਹ ਪਾਲਤੂ ਪਸ਼ੂਆਂ ਦੀ ਦੇਖਭਾਲ ਵੀ ਕਰਦੇ ਹਨ। ਇਸ ਤਰੀਕੇ ਨਾਲ ਉਹ ਹਰ ਸਾਲ ਕਾਫੀ ਮੁਨਾਫਾ ਕਮਾ ਲੈਂਦੇ ਹਨ। ਠੀਕ ਹੈ, ਇਹੀ ਤਰੀਕਾ ਹੈ ਕਿ ਉਹ ਥੋੜ੍ਹੀ ਜ਼ਮੀਨ ਤੋਂ ਵੀ ਵੱਧ ਮੁਨਾਫਾ ਕਮਾ ਰਹੇ ਨੇ। ਜਿਹੜੇ ਕਿਸਾਨਾਂ ਕੋਲ ਖੇਤੀ ਕਰਨ ਲਈ ਆਪਣੀ ਜ਼ਮੀਨ ਨਹੀਂ ਹੈ, ਉਹ ਦੂਸਰੇ ਕਿਸਾਨਾਂ ਦੇ ਖੇਤਾਂ ਵਿੱਚ ਮਿਰਚਾਂ ਤੋੜਨ, ਆਲੂ ਪੁੱਟਣ, ਨਰਮਾ ਚੁਗਣ, ਚਾਵਲ ਝਾੜਨ, ਬਾਗਾਂ ਦੀ ਦੇਖਭਾਲ, ਫਲ ਅਤੇ ਸਬਜ਼ੀਆਂ ਤੋੜਨ ਆਦਿ ਦਾ ਕੰਮ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਹਨ। ਠੀਕ ਹੈ ਬੱਚੋ, ਜਿਨ੍ਹਾਂ ਕੋਲ ਆਪਦੀ ਜ਼ਮੀਨ ਨਹੀਂ ਹੈ, ਉਹ ਦੂਜੇ ਕਿਸਾਨਾਂ ਦੇ ਖੇਤਾਂ ਵਿੱਚ ਹੋਰ ਕੰਮਾਂ ਕਰਕੇ ਆਪਦਾ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਹੈ। ਠੀਕ ਹੈ, ਹੁਣ ਕਿਰਿਆ ਨੰਬਰ 1 ਦੇਖੋ ਬੱਚੋ। ਆਪਣੇ ਪਿੰਡ ਦੇ ਕਿਸਾਨ ਦੇ ਵੱਖ-ਵੱਖ ਕੰਮਾਂ ਬਾਰੇ ਜਾਣਕਾਰੀ ਹਾਸਲ ਕਰਕੇ ਲਿਖੋ। ਉਰੇ ਕਿਸਾਨ ਦਾ ਨਾਮ ਲਿਖਣਾ ਤੇ ਉਹ ਕੀ ਕੰਮ ਕਰਦੇ ਨੇ, ਵੀ ਖੇਤੀ ਕਰਦੇ ਨੇ, ਸਬਜ਼ੀ ਤੋੜਦੇ ਨੇ ਜਾਂ ਫਲ ਸਬਜ਼ੀ ਉਗਾਉਂਦੇ ਨੇ, ਕੀ ਕਰਦੇ ਨੇ, ਉਹ ਲਿਖਣਾ ਹੈ। ਠੀਕ ਹੈ, ਅੱਗੇ ਦੇਖੋ ਬੱਚੋ। ਕਿਰਿਆ ਨੰਬਰ 2, ਆਪਣੇ ਪਿਤਾ ਜੀ ਤੋਂ ਕੋਆਪਰੇਟਿਵ ਸੁਸਾਇਟੀ ਤੋਂ ਮਿਲਦੀਆਂ ਸਹੂਲਤਾਂ ਦੀ ਜਾਣਕਾਰੀ ਲਿਓ। ਕੋਆਪਰੇਟਿਵ ਸੁਸਾਇਟੀ ਦਾ ਆਪਾਂ ਨੇ ਦੱਸਿਆ ਕੀ ਕੀ ਸੁਵਿਧਾ ਹੈ, ਸਸਤੇ ਬੀਜ ਹੁੰਦੇ ਨੇ, ਉਹਦਾ ਕੀ ਫਾਇਦਾ ਹੋਊਗਾ? ਉਹਦਾ ਫਾਇਦਾ ਇਹ ਹੋਊਗਾ ਕਿ ਆਪਾਂ ਬਾਜ਼ਾਰ ਤੋਂ ਮਹਿੰਗੇ ਬੀਜ ਨਹੀਂ ਲਿਆ ਕੇ ਉੱਥੋਂ ਆਪਾਂ ਨੂੰ ਪੈਸੇ ਦੀ ਬਚਤ ਹੁੰਦੀ ਹੈ। ਠੀਕ ਹੈ, ਹੋਰ ਕੀ ਹੋ ਗਿਆ? ਘੱਟ ਵਿਆਜ 'ਤੇ ਪੈਸਾ ਮਿਲ ਜਾਂਦਾ ਹੈ, ਕਰਜ਼ਾ ਮਿਲਦਾ ਹੈ। ਬੈਂਕ ਜਾਂ ਕੋਈ ਹੋਰ ਹੋਊਗਾ ਜਿਸ ਤੋਂ ਆਪਾਂ ਬੰਦੇ ਤੋਂ ਕਿਸੇ ਤੋਂ ਪੈਸੇ ਫੜਾਂਗੇ, ਉਹ ਵਿਆਜ ਵੱਧ ਹੋਊਗਾ। ਠੀਕ ਹੈ, ਹੋਰ ਬਾਕੀ ਸੁਵਿਧਾ ਉੱਥੋਂ ਸਹੂਲਤਾਂ ਮਿਲਦੀ ਨੇ, ਆਪਾਂ ਨੇ ਪੜ੍ਹਿਆ ਵੀ ਹੈ, ਹੈ ਨਾ? ਖਾਦ, ਕੀਟਨਾਸ਼ਕ ਦਵਾਈਆਂ ਆਪਾਂ ਨੂੰ ਸਹੀ ਰੇਟ 'ਤੇ ਉੱਥੇ ਮਿਲਦੀ ਹੈ। ਅੱਗੇ ਦੇਖੋ, ਦਾਦਾ ਜੀ ਨੇ ਦੱਸਿਆ ਕਿ ਸਾਡੇ ਦੇਸ਼ ਭਾਰਤ ਵਿੱਚ ਕਿਤੇ ਪਹਾੜ, ਕਿਤੇ ਦਰਿਆ, ਕਿਤੇ ਨਦੀਆਂ, ਕਿਤੇ ਮਰੂਥਲ ਅਤੇ ਕਿਤੇ ਜੰਗਲ ਹਨ। ਯਾਨੀ ਕਿ ਆਪਣੇ ਦੇਸ਼ ਵਿੱਚ ਬਹੁਤ ਸਾਰੀ ਚੀਜ਼ਾਂ, ਕਿਤੇ ਪਹਾੜ ਹੈ, ਕਿਤੇ ਦਰਿਆ, ਕਿਤੇ ਨਦੀਆਂ, ਕਿਤੇ ਮਰੂਥਲ ਹੈ, ਕਿਤੇ ਜੰਗਲ ਹੈ। ਇਸ ਲਈ ਹਰ ਥਾਂ ਖੇਤੀ ਕਰਨੀ ਸੰਭਵ ਵੀ ਨਹੀਂ ਹੈ। ਇਹ ਤਾਂ ਆਪਾਂ ਨੂੰ ਪਤਾ, ਕਿਉਂਕਿ ਹਰ ਥਾਂ ਖੇਤੀ ਨਹੀਂ ਹੋ ਸਕਦੀ। ਵੱਖ-ਵੱਖ ਰਾਜਾਂ ਵਿੱਚ ਧਰਤੀ ਅਤੇ ਮੌਸਮ ਅਨੁਸਾਰ ਭਿੰਨ-ਭਿੰਨ ਫਸਲਾਂ ਹੁੰਦੀਆਂ ਨੇ। ਹਰ ਰਾਜ ਵਿੱਚ ਅਲੱਗ-ਅਲੱਗ ਫਸਲਾਂ, ਭਿੰਨ-ਭਿੰਨ ਫਸਲਾਂ ਹੁੰਦੀਆਂ, ਉਹਦੇ ਬਾਅਦ ਜਲਵਾਯੂ ਅਤੇ ਮੌਸਮ ਅਨੁਸਾਰ। ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ। ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਦਾ ਮਤਲਬ ਸਭ ਤੋਂ ਵੱਧ ਖੇਤੀ ਹੁੰਦੀ ਹੈ। ਇਸ ਵਿੱਚ ਭਾਰਤ ਦੇ ਦੂਜੇ ਰਾਜਾਂ ਦੇ ਮੁਕਾਬਲੇ ਖੇਤੀ ਕਰਨੀ ਸੌਖੀ ਹੈ।
ਇਸ ਲਈ ਉਰੇ ਵੱਧ ਖੇਤੀ ਹੁੰਦੀ ਹੈ। ਇੱਥੇ ਖੇਤੀ ਕਰਨ ਲਈ ਆਧੁਨਿਕ ਯੰਤਰ, ਜਿਹੜੇ ਆਧੁਨਿਕ ਸੰਦ ਹੈ, ਸਿੰਚਾਈ ਦੇ ਸਾਧਨ ਹੈ ਅਤੇ ਉਪਜਾਊ ਜ਼ਮੀਨ ਉਪਲਬਧ ਹੈ। ਉਰੇ ਮੇਨ ਕਾਰਨ ਕੀ ਹੈ, ਕਿਉਂ ਵੱਧ ਖੇਤੀ ਹੈ? ਇੱਕ ਤਾਂ ਆਧੁਨਿਕ ਸੰਦ ਹੈ ਉਰੇ, ਇੱਕ ਸਿੰਚਾਈ ਦੇ ਸਾਧਨ ਹੈ ਉਰੇ ਅਤੇ ਇੱਕ ਜ਼ਮੀਨ ਵੀ ਉਪਜਾਊ ਹੈ। ਇਸ ਕਰਕੇ ਉਰੇ ਖੇਤੀ ਵੱਧ ਹੁੰਦੀ ਹੈ ਅਤੇ ਸੌਖੀ ਹੁੰਦੀ ਹੈ। ਪਰੰਤੂ ਭਾਰਤ ਦੇ ਦੂਜੇ ਰਾਜਾਂ ਵਿੱਚ, ਜਿਵੇਂ ਮਹਾਰਾਸ਼ਟਰ ਅਤੇ ਆਂਧਰ ਪ੍ਰਦੇਸ਼ ਵਿੱਚ ਖੇਤੀ ਕਰਨੀ ਬਹੁਤ ਮੁਸ਼ਕਲ ਹੈ। ਉੱਥੇ ਕਈ ਵਾਰ ਜ਼ਿਆਦਾ ਮੀਂਹ ਜਾਂ ਸੋਕੇ ਨਾਲ ਫਸਲ ਤਬਾਹ ਹੋ ਜਾਂਦੀ ਹੈ, ਜਿਸ ਕਰਕੇ ਕਿਸਾਨ ਕਰਜ਼ਾਈ ਹੋ ਜਾਂਦੇ ਹੈ। ਕਈ ਵਾਰ ਇਹ ਕਿਸਾਨ ਆਪਣੇ ਪਰਿਵਾਰ ਸਮੇਤ ਪੰਜਾਬ ਜਾਂ ਦੂਜੇ ਰਾਜਾਂ ਵਿੱਚ ਜਾ ਕੇ ਖੇਤੀ ਦੇ ਧੰਦਿਆਂ ਵਿੱਚ ਕੰਮ ਕਰਕੇ ਆਪਣਾ ਗੁਜ਼ਾਰਾ ਕਰਦੇ ਹਨ। ਠੀਕ ਹੈ ਬੱਚੋ, ਅੱਗੇ ਦੇਖੋ। ਆਮ ਤੌਰ 'ਤੇ ਪੰਜਾਬ ਦੇ ਕਈ ਪਿੰਡਾਂ ਵਿੱਚੋਂ ਕਿਸਾਨ ਆਪਣੇ ਪਰਿਵਾਰ ਦੇ ਸਾਰੇ ਮੈਂਬਰਾਂ ਅਤੇ ਬੱਚਿਆਂ ਨਾਲ ਨਰਮੇ ਦੀ ਚੁਗਾਈ ਅਤੇ ਫਲਾਂ ਦੀ ਤੁੜਾਈ ਦੇ ਕੰਮ ਲਈ ਦੂਸਰੇ ਪਿੰਡਾਂ ਵਿੱਚ ਅਸਥਾਈ ਤੌਰ 'ਤੇ ਚਲੇ ਜਾਂਦੇ ਹੈ। ਯਾਨੀ ਕਿ ਆਪਾਂ ਉਰੇ ਵੀ ਦੇਖਿਆ ਹੋਣਾ, ਕੁਛ ਜਿਨ੍ਹਾਂ ਕੋਲ ਆਪਦੀ ਜ਼ਮੀਨ ਨਹੀਂ ਹੈ, ਉਹ ਕੀ ਕਰਦੇ ਨੇ? ਦੂਜੇ ਪਿੰਡਾਂ ਵਿੱਚ ਚੁਗਾਈ ਲਈ ਨਰਮੇ ਦੀ ਜਾਂ ਫਲ ਦੀ ਤੁੜਾਈ ਲਈ, ਅਸਥਾਈ ਦਾ ਮਤਲਬ ਹੁੰਦਾ ਕੁਝ ਸਮੇਂ ਲਈ ਚਲੇ ਜਾਂਦੇ ਨੇ। ਇਸ ਤਰ੍ਹਾਂ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਵੀ ਪ੍ਰਭਾਵਿਤ ਹੁੰਦੀ ਹੈ। ਇਸ ਤਰ੍ਹਾਂ ਫਿਰ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਪ੍ਰਭਾਵਿਤ ਹੁੰਦੀ ਹੈ। ਉਹ ਆਪਣੀ ਜਮਾਤ ਦੇ ਟੀਚੇ ਪੂਰੇ ਕਰਨ ਤੋਂ ਦੂਸਰੇ ਜਮਾਤ ਦੇ ਮੁਕਾਬਲੇ, ਦੂਸਰੇ ਬੱਚਿਆਂ ਦੇ ਮੁਕਾਬਲੇ ਪਛੜ ਜਾਂਦੇ ਹਨ। ਉਹ ਫਿਰ ਪਿੱਛੇ ਰਹਿ ਜਾਂਦੇ ਨੇ। ਠੀਕ ਹੈ ਬੱਚੋ, ਟੀਚੇ ਪੂਰੇ ਨਹੀਂ ਹੁੰਦੇ। ਅੱਗੇ ਦੇਖੋ, ਚਾਚਾ ਜੀ ਨੇ ਟੈਲੀਵਿਜ਼ਨ ਤੋਂ ਸੁਣ ਕੇ ਕਣਕ ਦੇ ਨਵੇਂ ਬੀਜ ਬੀਜਣ ਬਾਰੇ ਦਾਦਾ ਜੀ ਦੀ ਸਲਾਹ ਲਈ। ਨਵੇਂ ਉੱਥੇ ਟੀਵੀ 'ਤੇ ਦਿਖਾ ਰਹੇ ਸੀ ਖੇਤੀਬਾੜੀ ਪ੍ਰੋਗਰਾਮ 'ਚ, ਤੇ ਉਹਨਾਂ ਨੇ ਨਵੇਂ ਬੀਜ ਦੀ ਬਿਜਾਈ ਲਈ ਆਪਣੇ ਦਾਦਾ ਜੀ ਤੋਂ ਸਲਾਹ ਲਈ। ਦਾਦਾ ਜੀ ਨੇ ਕਿਹਾ ਕਿ ਪਿਛਲੇ ਸਾਲ ਵਾਲੀ ਕਣਕ ਦਾ ਬੀਜ ਵੀ ਚੰਗੇ ਝਾੜ ਵਾਲਾ ਹੈ। ਇਸ ਲਈ ਉਹਨਾਂ ਨੇ ਬੀਜ ਨੂੰ ਸਾਫ਼ ਕਰਕੇ ਅਤੇ ਸੁਕਾ ਕੇ ਡਰਮ ਵਿੱਚ ਰੱਖਿਆ ਹੋਇਆ ਹੈ। ਉਹਨਾਂ ਨੇ ਕਿਹਾ ਵੀ ਪਿਛਲੇ ਸਾਲ ਵਾਲਾ ਹੀ ਵਧੀਆ ਬੀਜ ਸੀ, ਉਹ ਉਹਨਾਂ ਨੇ ਸੁਕਾ ਕੇ, ਵਧੀਆ ਝਾੜ ਕੇ, ਸਾਫ਼ ਕਰਕੇ ਡਰਮ ਵਿੱਚ ਰੱਖੇ ਹੋਏ ਹੈ। ਉਹ ਇਸ ਵਾਰ ਨਵੇਂ ਦੇ ਨਾਲ ਨਾਲ ਪੁਰਾਣਾ ਬੀਜ ਵੀ ਬੀਜਣਗੇ, ਕਿਉਂਕਿ ਉਹਨਾਂ ਨੇ ਰੱਖੇ ਹੋਏ ਨੇ ਬੀਜ। ਚਾਚਾ ਜੀ ਅਗਲੇ ਦਿਨ ਸ਼ਨੀਵਾਰ ਨੂੰ ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਜੋ ਕਿੱਥੇ ਹੈ? ਲੁਧਿਆਣੇ ਵਿੱਚ ਹੈ, ਤੋਂ ਕਣਕ ਦਾ ਸੁਧਰਿਆ ਹੋਇਆ ਬੀਜ ਲੈ ਆਏ। ਕਿੱਥੋਂ ਲੈ ਕੇ ਆਏ? ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਵਿੱਚ। ਇਸ ਯੂਨੀਵਰਸਿਟੀ ਵਿੱਚ ਕੀ ਹੁੰਦਾ ਹੈ? ਐਗਰੀਕਲਚਰ, ਐਗਰੀਕਲਚਰ ਦਾ ਮਤਲਬ ਹੀ ਖੇਤੀਬਾੜੀ ਹੁੰਦੀ ਹੈ, ਠੀਕ ਹੈ। ਤੇ ਯੂਨੀਵਰਸਿਟੀ ਹੈ, ਉਰੇ ਸੋਧ ਹੁੰਦੀ ਹੈ, ਉਰੇ ਹਰ ਚੀਜ਼ ਵਿੱਚ ਇੱਕ ਸੁਧਾਰ ਕੀਤਾ ਜਾਂਦਾ, ਇੱਕ ਨਵੀਂ ਬੀਜ ਤਿਆਰ ਕੀਤਾ ਜਾਂਦਾ ਨਵਾਂ ਤਕਨੀਕ ਨਾਲ, ਠੀਕ ਹੈ।
ਐਤਵਾਰ ਨੂੰ ਹੀ ਜ਼ਮੀਨ ਨੂੰ ਚੰਗੀ ਤਰ੍ਹਾਂ ਵਾਹ ਕੇ ਦਾਣਿਆਂ ਉੱਪਰ ਉੱਲੀਨਾਸ਼ਕ ਦਵਾਈਆਂ ਲਾ ਕੇ ਬਿਜਾਈ ਕਰ ਦਿੱਤੀ। ਠੀਕ ਹੈ, ਐਤਵਾਰ ਨੂੰ ਹੀ ਜ਼ਮੀਨ ਨੂੰ ਚੰਗੀ ਤਰ੍ਹਾਂ ਵਾਹ ਕੇ ਤੇ ਉਸ 'ਤੇ ਉੱਲੀਨਾਸ਼ਕ ਦਵਾਈਆਂ ਲਾ ਕੇ ਬਿਜਾਈ ਕਰ ਦਿੱਤੀ। ਕੁਝ ਹੀ ਦਿਨਾਂ ਬਾਅਦ ਕਣਕ ਦੇ ਛੋਟੇ ਛੋਟੇ ਪੌਦੇ ਬਾਹਰ ਨਿਕਲ ਆਏ ਤੇ ਖੇਤ ਹਰਾ ਭਰਾ ਹੋ ਗਿਆ। ਚਾਚਾ ਜੀ ਨੇ ਦੱਸਿਆ ਕਿ ਬੀਜ ਦੇ ਪੁੰਗਰਨ ਦੇ ਲਈ ਨਮੀ ਅਤੇ ਗਰਮੀ ਦੀ ਜ਼ਰੂਰਤ ਹੁੰਦੀ ਹੈ। ਠੀਕ ਹੈ, ਕੁਝ ਦਿਨਾਂ ਬਾਅਦ ਫਸਲ ਨੂੰ ਦੇਖਣ ਲਈ ਖੇਤੀਬਾੜੀ ਮਹਿਕਮੇ ਤੋਂ ਖੇਤੀ ਮਾਹਰ ਆਏ। ਖੇਤੀਬਾੜੀ ਮਹਿਕਮਾ ਕਿਹੜਾ ਹੁੰਦਾ ਹੈ? ਉਹ ਮਹਿਕਮਾ ਜਿਹੜੀ ਖੇਤੀਬਾੜੀ ਦੀ ਦੇਖ ਰੇਖ ਕਰਦਾ ਹੈ। ਉੱਥੋਂ ਕੁਝ ਮਾਹਰ, ਯਾਨੀ ਕਿ ਕੁਝ ਅਫਸਰ ਆਏ। ਉਹਨਾਂ ਨੇ ਸਲਾਹ ਦਿੱਤੀ ਕਿ ਫਸਲ ਨੂੰ ਸਮੇਂ ਸਿਰ ਪਾਣੀ ਲਾਇਆ ਜਾਵੇ ਅਤੇ ਪੱਤੇ ਪੀਲੇ ਹੋਣ ਤੋਂ ਰੋਕਣ ਲਈ ਯੂਰੀਆ ਖਾਦ ਪਾਈ ਜਾਵੇ। ਠੀਕ ਹੈ, ਉਹਨਾਂ ਨੇ ਦੱਸਿਆ ਵੀ ਸਮੇਂ ਸਿਰ ਪਾਣੀ ਲਾਣਾ ਤੇ ਪੱਤੇ ਪੀਲੇ ਨਹੀਂ ਹੋਣ ਦੇਣੇ, ਆਪਾਂ ਨੇ ਯੂਰੀਆ ਖਾਦ ਪਾ ਦੇਣੀ ਹੈ। ਇਸ ਤੋਂ ਇਲਾਵਾ ਜ਼ਿੰਕ ਅਤੇ ਮੈਗਨੀਜ਼ ਦੇ ਘੋਲ ਦਾ ਛਿੜਕਾਅ ਵੀ ਕੀਤਾ ਜਾਵੇ। ਇਹ ਜ਼ਿੰਕ ਤੇ ਮੈਗਨੀਜ਼ ਕੀ ਹੁੰਦੇ? ਖਣਿਜ ਹੁੰਦੇ ਆ। ਠੀਕ ਹੈ, ਜਿਵੇਂ ਆਪਾਂ ਨੂੰ ਖਾਣੇ ਵਿੱਚ ਖਣਿਜ ਤੇ ਪ੍ਰੋਟੀਨ, ਕਾਰਬੋਹਾਈਡਰੇਟ ਦੀ ਲੋੜ ਹੁੰਦੀ ਹੈ, ਐਵੇਂ ਹੀ ਫਸਲਾਂ ਨੂੰ ਵੀ ਖਣਿਜਾਂ ਦੀ ਲੋੜ ਹੁੰਦੀ ਹੈ। ਠੀਕ ਹੈ, ਕਿਸੇ ਪਾਣੀ ਵਿੱਚ ਕੋਈ ਖਣਿਜ ਦੀ ਜੇ ਕਮੀ ਹੁੰਦੀ ਹੈ ਤਾਂ ਆਪਾਂ ਇਹ ਉੱਪਰੋਂ ਉਹ ਖਣਿਜ ਛਿੜਕਾਅ ਕਰ ਦਿੱਤਾ ਜਾਂਦਾ ਹੈ। ਜੇਕਰ ਕਿਸੇ ਕੁਦਰਤੀ ਆਫਤ ਨਾਲ ਫਸਲ ਤਬਾਹ ਹੋ ਜਾਵੇ ਤਾਂ ਸਰਕਾਰ ਵੱਲੋਂ ਗਿਰਦਾਵਰੀ ਕਰਵਾ ਕੇ ਕਿਸਾਨਾਂ ਨੂੰ ਉਚਿਤ ਮੁਆਵਜ਼ਾ ਵੀ ਦਿੱਤਾ ਜਾਂਦਾ। ਜੇ ਫਸਲ ਖਰਾਬ ਹੋ ਜਾਏ, ਗਿਰਦਾਵਰੀ ਦਾ ਮਤਲਬ ਹੈ ਜਾਂਚ ਕਰਵਾ ਕੇ ਉਹਦਾ ਉਚਿਤ ਮੁਆਵਜ਼ਾ, ਯਾਨੀ ਕਿ ਉਹਨਾਂ ਨੂੰ ਕੁਝ ਪੈਸੇ ਦਿੱਤੇ ਜਾਂਦੇ ਨੇ। ਪ੍ਰਸ਼ਨ ਨੰਬਰ 1 ਬੱਚੋ, ਕਿਸਾਨਾਂ ਨੂੰ ਨਵੇਂ ਬੀਜਾਂ ਸੰਬੰਧੀ ਜਾਣਕਾਰੀ ਕਿੱਥੋਂ ਮਿਲਦੀ ਹੈ? ਕਿਸਾਨਾਂ ਨੂੰ ਨਵੇਂ ਬੀਜਾਂ ਸੰਬੰਧੀ ਜਾਣਕਾਰੀ ਟੈਲੀਵਿਜ਼ਨ ਤੋਂ ਮਿਲਦੀ ਹੈ। ਕਿਹੜੇ ਪ੍ਰੋਗਰਾਮ ਤੋਂ? ਖੇਤੀਬਾੜੀ ਪ੍ਰੋਗਰਾਮ ਤੋਂ। ਪ੍ਰਸ਼ਨ ਨੰਬਰ 2 ਬੱਚੋ, ਖੇਤੀ ਦੇ ਸਹਾਇਕ ਧੰਦਿਆਂ ਦੇ ਨਾਮ ਲਿਖੋ। ਕਿਹੜੇ ਆ ਖੇਤੀ ਦੇ ਨਾਲ ਨਾਲ ਕਰ ਸਕਦੇ ਹਾਂ ਆਪਾਂ? ਦੁੱਧ ਵੇਚਣਾ, ਅਚਾਰ ਚਟਨੀ ਬਣਾ ਕੇ ਵੇਚਣਾ, ਪਸ਼ੂ ਪਾਲਣਾ, ਮੱਛੀ ਪਾਲਣਾ, ਖੁੰਬਾਂ ਆਦਿ ਉਗਾਉਣਾ, ਸ਼ਹਿਦ ਦੀਆਂ ਮੱਖੀਆਂ ਪਾਲਣਾ, ਇਹ ਇੱਕ ਸਹਾਇਕ ਧੰਦੇ ਨੇ। ਠੀਕ ਹੈ, ਖੇਤੀ ਦੇ ਨਾਲ ਨਾਲ ਆਪਾਂ ਕਰ ਸਕਦੇ ਹਾਂ। ਪ੍ਰਸ਼ਨ ਨੰਬਰ 3 ਬੱਚੋ, ਕਿਸਾਨ ਔਰਤਾਂ ਦੀ ਕੀ ਕੀ ਕਰਦੀਆਂ ਹਨ? ਕਿਸਾਨ ਔਰਤਾਂ ਕੀ ਕੀ ਕਰਦੀਆਂ ਨੇ, ਉਹ ਦੱਸੋ ਬਈ। ਉਹ ਪਸ਼ੂਆਂ ਦੀ ਦੇਖਭਾਲ ਕਰਦੀਆਂ ਹਨ, ਅਚਾਰ, ਚਟਨੀਆਂ, ਮਸਾਲੇ ਅਤੇ ਮੁਰੱਬੇ ਬਣਾ ਕੇ ਵੇਚਦੇ ਹਨ। ਠੀਕ ਹੈ ਬੱਚੋ। ਪ੍ਰਸ਼ਨ ਨੰਬਰ 4, ਦੂਜੇ ਰਾਜਾਂ ਦੇ ਕਿਸਾਨ ਫਸਲ ਤਬਾਹ ਹੋਣ 'ਤੇ ਆਪਣੇ ਪਰਿਵਾਰ ਦੇ ਪਾਲਣ ਪੋਸ਼ਣ ਲਈ ਕੀ ਕਰਦੇ ਨੇ? ਜਦੋਂ ਉਹਨਾਂ ਦੀ ਫਸਲ ਤਬਾਹ ਹੋ ਜਾਂਦੀ, ਕੀ ਕਰਦੇ ਨੇ ਉਹ? ਦੂਜੇ ਰਾਜਾਂ ਦੇ ਕਿਸਾਨ ਫਸਲ ਤਬਾਹ ਹੋਣ 'ਤੇ ਆਪਣੇ ਪਰਿਵਾਰ ਦੇ ਪਾਲਣ ਪੋਸ਼ਣ ਲਈ ਆਪਣੇ ਪਰਿਵਾਰ ਸਮੇਤ ਪੰਜਾਬ ਅਤੇ ਹੋਰ ਰਾਜਾਂ ਵਿੱਚ ਜਾ ਕੇ ਖੇਤੀ ਦੇ ਨਾਲ ਸੰਬੰਧਿਤ ਧੰਦਿਆਂ ਵਿੱਚ ਕੰਮ ਕਰਕੇ ਕਮਾਈ ਕਰਦੇ ਹਨ। ਉਹ ਕੋਈ ਹੋਰ ਕੰਮ ਕਰਦੇ ਨੇ, ਖੇਤੀ ਨਾਲ ਹੀ ਜੁੜਿਆ ਹੋਇਆ ਕਿਸੇ ਹੋਰ ਸਟੇਟ ਵਿੱਚ ਜਾ ਕੇ ਕੰਮ ਕਰਦੇ ਨੇ, ਠੀਕ ਹੈ, ਅਤੇ ਕਮਾਈ ਕਰਦੇ ਨੇ। ਕਿਰਿਆ ਨੰਬਰ 3 ਬੱਚੋ, ਆਪਣੇ ਆਂਢ ਗੁਆਂਢ ਦੇ ਕਿਸਾਨਾਂ ਨਾਲ ਗੱਲਬਾਤ ਕਰਕੇ ਪਤਾ ਕਰੋ ਕਿ ਉਹਨਾਂ ਨੂੰ ਖੇਤੀ ਦੇ ਕੰਮਾਂ ਵਿੱਚ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਪੇਸ਼ ਆਉਂਦੀਆਂ ਹਨ। ਕਿਹੜੀ-ਕਿਹੜੀ ਮੁਸ਼ਕਲਾਂ ਆਉਂਦੀਆਂ ਨੇ? ਦੇਖੋ ਬੱਚੋ, ਜਿਹੜੀ ਕੁਦਰਤੀ ਆਫਤ ਹੈ, ਉਹਦੀ ਵੀ ਬਹੁਤ ਮੁਸ਼ਕਲਾਂ ਸਾਹਮਣੇ ਆਉਂਦੀ ਹੈ। ਅਤੇ ਆਪਾਂ ਕਹੀਏ ਕਿ ਵੱਧ ਮੀਂਹ ਹੋ ਜਾਣਾ, ਘੱਟ ਮੀਂਹ ਹੋਣਾ, ਵੱਧ ਗਰਮੀ ਹੋਣੀ, ਘੱਟ ਗਰਮੀ ਹੋਣੀ, ਠੀਕ ਹੈ, ਸਮੇਂ ਸਿਰ ਬੀਜ ਬਿਜਾਈ ਨਾ ਹੋਣੀ, ਸਮੇਂ ਸਿਰ ਕਟਾਈ ਨਹੀਂ ਹੋਣੀ, ਇਹ ਸਾਰੀ ਮੁਸ਼ਕਲਾਂ ਪੇਸ਼ ਆਉਂਦੀਆਂ ਹੈ। ਬਾਕੀ ਤੁਸੀਂ ਆਪਦੇ ਉੱਥੋਂ ਦੇ ਕਿਸਾਨਾਂ ਨਾਲ ਗੱਲਬਾਤ ਕਰਕੇ ਆਹ ਗੱਲ ਲਿਖਣੀ ਹੈ, ਇਹ ਚੀਜ਼। ਭੋਜਨ ਵਿੱਚ ਭਿੰਨਤਾਵਾਂ। ਭੋਜਨ ਵਿੱਚ ਭਿੰਨਤਾਵਾਂ ਦਾ ਮਤਲਬ ਹੁੰਦਾ ਹੈ ਕਿ ਹਰ ਇੱਕ ਥਾਂ 'ਤੇ ਅਲੱਗ-ਅਲੱਗ ਤਰ੍ਹਾਂ ਦਾ ਭੋਜਨ ਹੁੰਦਾ, ਹਰ ਇੱਕ ਅਲੱਗ-ਅਲੱਗ ਤਰ੍ਹਾਂ ਦਾ ਭੋਜਨ ਖਾਂਦਾ ਹੈ, ਹਰ ਇੱਕ ਨੂੰ ਅਲੱਗ-ਅਲੱਗ ਤਰ੍ਹਾਂ ਦਾ ਭੋਜਨ ਪਸੰਦ ਹੁੰਦਾ। ਠੀਕ ਹੈ ਬੱਚੋ, ਸਾਡੇ ਦੇਸ਼ ਦੇ 29 ਰਾਜ ਹਨ। ਕਿੰਨੇ ਹੈ? 29 ਸਟੇਟਾਂ ਨੇ। ਇਹਨਾਂ ਰਾਜਾਂ ਵਿੱਚ ਵੱਖ-ਵੱਖ ਫਸਲਾਂ ਉਗਾਈਆਂ ਜਾਂਦੀਆਂ ਹਨ। ਵੱਖ-ਵੱਖ ਫਸਲਾਂ ਹਨ ਮੌਸਮ ਦੇ ਅਨੁਸਾਰ, ਜਲਵਾਯੂ ਦੇ ਅਨੁਸਾਰ। ਲੋਕਾਂ ਦੀਆਂ ਭੋਜਨ ਖਾਣ ਦੀ ਆਦਤਾਂ ਵੀ ਵੱਖ-ਵੱਖ ਹਨ। ਉਹਨਾਂ ਦੇ ਸਮੂਹਿਕ ਪ੍ਰੋਗਰਾਮਾਂ 'ਤੇ ਭਿੰਨ-ਭਿੰਨ ਭੋਜਨ ਪਦਾਰਥ ਬਣਾਏ ਜਾਂਦੇ ਹਨ। ਆਓ ਇਹਨਾਂ ਬਾਰੇ ਕੁਝ ਜਾਣਕਾਰੀ ਪ੍ਰਾਪਤ ਕਰੀਏ। ਦੇਖਿਆ ਹੋਣਾ ਤੁਸੀਂ, ਹਰ ਲੋਕਾਂ ਦੇ ਭੋਜਨ ਖਾਣ ਦੀ ਆਦਤ ਜਿਹੜੀ ਹੈ ਉਹ ਅਲੱਗ-ਅਲੱਗ ਹੁੰਦੀ ਹੈ ਅਤੇ ਉਹਨਾਂ ਦੇ ਜਿਹੜੇ ਪ੍ਰੋਗਰਾਮ ਹੁੰਦੇ ਨੇ, ਸਮੂਹਿਕ ਪ੍ਰੋਗਰਾਮ, ਉੱਥੇ ਵੀ ਅਲੱਗ-ਅਲੱਗ ਤਰ੍ਹਾਂ ਦੇ ਪਕਵਾਨ ਬਣਦੇ ਨੇ। ਅੱਜ ਹਰਮਨ ਦੇ ਬੂਆ ਜੀ ਦਾ ਵਿਆਹ ਹੈ ਅਤੇ ਗੁਰਮੀਤ ਅਤੇ ਹਰਮਨ ਦੇ ਪਰਿਵਾਰਾਂ ਵਿੱਚ ਨਜ਼ਦੀਕੀ ਸਾਂਝ ਹੋਣ ਕਰਕੇ ਗੁਰਜੀਤ ਦੇ ਮੰਮੀ ਪਾਪਾ ਅਤੇ ਦਾਦਾ ਦਾਦੀ ਸਾਰੇ ਇਸ ਵਿਆਹ ਵਿੱਚ ਸ਼ਾਮਿਲ ਹੋਏ ਹੈ। ਠੀਕ ਹੈ। ਬਰਾਤ ਨੂੰ ਚਾਹ ਪਾਣੀ ਪਿਆਉਣ ਤੋਂ ਬਾਅਦ ਕੁਝ ਨੇੜਲੇ ਰਿਸ਼ਤੇਦਾਰ ਗੁਰਦੁਆਰਾ ਸਾਹਿਬ ਆਨੰਦ ਕਾਰਜ ਕਰਵਾਉਣ ਚਲੇ ਗਏ। ਬਾਕੀ ਲੋਕ ਪੈਲੇਸ ਵਿੱਚ ਗੀਤ ਸੰਗੀਤ ਸੁਣਨ ਲੱਗੇ ਅਤੇ ਆਪਣੀ ਪਸੰਦ ਦੀਆਂ ਚੀਜ਼ਾਂ ਖਾਣ ਪੀਣ ਲੱਗੇ। ਗੁਰਜੀਤ ਦੇ ਪਰਿਵਾਰ ਦੇ ਸਾਰੇ ਮੈਂਬਰ ਇਕੱਠੇ ਕੁਰਸੀਆਂ 'ਤੇ ਬੈਠੇ ਸਨ। ਬੈਰੇ ਵਾਰੀ ਵਾਰੀ ਖਾਣ ਪੀਣ ਦੀਆਂ ਵਸਤੂਆਂ ਲਿਆ ਰਹੇ ਸਨ। ਜਿਹੜੇ ਵੇਟਰ ਸੀ, ਬੈਰੇ ਉਹਨੂੰ ਕਹਿੰਦੇ, ਵੇਟਰ ਨੂੰ। ਗੁਰਜੀਤ ਦਾ ਆਈਸਕ੍ਰੀਮ ਖਾਣ ਨੂੰ ਬੜਾ ਦਿਲ ਕਰ ਰਿਹਾ ਸੀ। ਉਹਦਾ ਆਈਸਕ੍ਰੀਮ ਖਾਣ ਨੂੰ ਬੜਾ ਦਿਲ ਕਰ ਰਿਹਾ ਸੀ। ਅੱਗੇ ਦੇਖੋ ਜੀ।
ਬਾਪੂ ਜੀ, ਤੁਸੀਂ ਆਈਸਕ੍ਰੀਮ ਖਾਓਗੇ? ਉਹ ਕਹਿੰਦਾ ਬੱਚਾ, ਗੁਰਜੀਤ ਨੇ ਆਪਣੇ ਦਾਦਾ ਜੀ ਤੋਂ ਜਾਣ ਬੁੱਝ ਕੇ ਪੁੱਛਿਆ। ਠੀਕ ਹੈ। ਉਸਦੇ ਦਾਦਾ ਜੀ ਉਸ ਦੀ ਚਲਾਕੀ ਸਮਝ ਗਏ ਅਤੇ ਕਹਿਣ ਲੱਗੇ, ਬੇਟਾ, ਤੂੰ ਜਾਣਦੈਂ ਮੈਂ ਠੰਡੀਆਂ ਚੀਜ਼ਾਂ ਨਹੀਂ ਖਾਂਦਾ। ਲੱਗਦਾ ਏ ਤੂੰ ਆਪ ਆਈਸਕ੍ਰੀਮ ਨਹੀਂ ਖਾਣਾ ਚਾਹੁੰਦਾ ਹੈ। ਉਹ ਜਾਣ ਬੁੱਝ ਕੇ ਪੁੱਛਦਾ ਹੈ ਵੀ ਉਹਨੂੰ ਪਤਾ ਵੀ ਹੈ ਵੀ ਦਾਦਾ ਜੀ ਜਿਹੜੇ ਠੰਡੀ ਚੀਜ਼ਾਂ ਨਹੀਂ ਖਾਂਦੇ, ਫਿਰ ਵੀ ਪੁੱਛਦਾ ਹੈ। ਉਹ ਕਹਿੰਦਾ, ਦਾਦਾ ਕਹਿੰਦਾ ਵੀ ਮੈਨੂੰ ਪਤਾ ਹੈ ਤੂੰ ਜਾਣਦਾ ਵੀ ਹੈ, ਫਿਰ ਮੈਨੂੰ ਲੱਗਦਾ ਵੀ ਤੂੰ ਖਾਣਾ ਚਾਹੁੰਦਾ ਆਈਸਕ੍ਰੀਮ। ਬਾਪੂ ਜੀ, ਤੁਸੀਂ ਮੇਰੀ ਗੱਲ ਇੰਨੀ ਛੇਤੀ ਕਿਵੇਂ ਸਮਝ ਗਏ? ਬਾਅਦ ਵਿੱਚ ਆਈਸਕ੍ਰੀਮ ਖਾਂਦੇ ਹੋਏ ਗੁਰਜੀਤ ਨੇ ਪੁੱਛਿਆ ਵੀ ਤੁਸੀਂ ਇੰਨੀ ਛੇਤੀ ਗੱਲ ਕਿਵੇਂ ਮੇਰੀ ਸਮਝ ਗਏ? ਬੇਟਾ, ਮੈਨੂੰ ਤੇਰੀ ਹਰ ਚਲਾਕੀ ਬਾਰੇ ਪਤਾ ਹੈ। ਜਦੋਂ ਤੂੰ ਦੁਕਾਨ ਤੋਂ ਗੱਚਕ, ਟਾਫੀਆਂ, ਕੁਰਕੁਰੇ ਜਾਂ ਚਿਪਸ ਲੈਣੇ ਹੁੰਦੇ, ਉਦੋਂ ਵੀ ਤੂੰ ਇਹੀ ਤਰੀਕਾ ਵਰਤਦਾ ਸੀ। ਗੁਰਜੀਤ ਦੇ ਦਾਦਾ ਜੀ ਨੇ ਆਪਣੇ ਤਜਰਬੇ ਸਾਂਝਾ ਕੀਤਾ। ਠੀਕ ਹੈ। ਬਾਪੂ ਜੀ, ਜਦੋਂ ਮੈਂ ਬਾਜ਼ਾਰ ਵਿੱਚ ਪਾਪਾ ਤੋਂ ਫਰੂਟੀ ਲੈਣੀ ਹੋਵੇ, ਉੱਥੇ ਵੀ ਮੈਂ ਇਹੀ ਢੰਗ ਵਰਤਦਾ ਹਾਂ, ਗੁਰਜੀਤ ਨੇ ਹੱਸਦੇ ਹੱਸਦੇ ਦੱਸਿਆ। ਠੀਕ ਹੈ। ਬੇਟਾ, ਇਹਨਾਂ ਸਾਰੀਆਂ ਚੀਜ਼ਾਂ ਦੀ ਬਜਾਏ ਤੈਨੂੰ ਦੁੱਧ, ਘਿਓ, ਦਹੀਂ, ਮੱਖਣ, ਖੋਆ ਆਦਿ ਖਾਣਾ ਚਾਹੀਦੇ ਹਨ। ਫਰੂਟੀ ਨਾਲੋਂ ਤਾਂ ਚੰਗੇ ਤੂੰ ਤਾਜ਼ੇ ਫਲ ਖਾਇਆ ਕਰ ਜਾਂ ਆਪਣੀ ਮੰਮੀ ਤੋਂ ਫਲਾਂ ਦਾ ਤਾਜ਼ਾ ਜੂਸ ਕਢਵਾ ਲਿਆ ਕਰ। ਉਹਦੇ ਦਾਦਾ ਜੀ ਕੀ ਕਹਿ ਰਹੇ ਨੇ ਵੀ ਇਹ ਚਿਪਸ ਕੁਰਕੁਰੇ ਨਾਲੋਂ ਤਾਂ ਇਹ ਤੂੰ ਦੁੱਧ, ਘਿਓ, ਦਹੀਂ, ਮੱਖਣ, ਖੋਆ ਖਾਇਆ ਕਰ ਅਤੇ ਆਹ ਜਿਹੜੇ ਫਰੂਟੀ ਫਰੂਟੀਆਂ ਨਾਲ ਕੀ ਹੁੰਦਾ, ਇਹ ਤੋਂ ਚੰਗਾ ਹੈ ਤੂੰ ਤਾਜ਼ਾ ਫਲ ਖਾਇਆ ਕਰ ਜਾਂ ਫਿਰ ਫਲਾਂ ਦਾ ਤਾਜ਼ਾ ਜੂਸ ਕਢਾ ਕੇ ਪੀਆ ਕਰ। ਗੁਰਜੀਤ ਦੀ ਦਾਦੀ ਨੇ ਗੱਲ ਵਿੱਚ ਹਿੱਸਾ ਲੈਂਦੇ ਹੋਏ ਕਿਹਾ, ਤੇਰੇ ਪਾਪਾ ਨੂੰ ਮੈਂ ਆਪਣੇ ਹੱਥੀਂ ਦੁੱਧ ਘਿਓ ਬਹੁਤ ਖੁਆਇਆ ਹੈ, ਤਾਂ ਹੀ ਤਾਂ ਇੰਨਾ ਉੱਚਾ ਲੰਬਾ ਅਤੇ ਤਗੜਾ ਸਰੀਰ ਹੈ ਉਸਦਾ। ਦੁੱਧ ਵਿੱਚ ਕਦੇ ਬਦਾਮ ਤੇ ਕਦੇ ਸੇਵੀਆਂ ਪਾ ਕੇ ਦਿੰਦੀ ਸਾਂ। ਜਦੋਂ ਦਾ ਖੇਤੀ ਦਾ ਕੰਮ ਛੱਡ ਕੇ ਪੜ੍ਹਾਈ ਵੱਲ ਲੱਗਿਆ ਹੈ, ਆਪਣੀ ਖੁਰਾਕ ਕੁਝ ਬਦਲ ਲਈ ਹੈ ਉਸਨੇ। ਠੀਕ ਹੈ, ਯਾਨੀ ਜਦੋਂ ਖੇਤੀ ਤੋਂ ਹੁਣ ਉਹ ਪੜ੍ਹਾਈ ਵੱਲ ਲੱਗਿਆ ਤਾਂ ਉਹਨੇ ਖੁਰਾਕ ਬਦਲ ਲਈ ਹੈ। ਹੁਣ ਵੀ ਬਚਪਨ ਦੀ ਆਦਤ ਅਨੁਸਾਰ ਰੋਟੀ ਤੋਂ ਬਾਅਦ ਗੁੜ ਜ਼ਰੂਰ ਖਾਂਦਾ ਉਹ। ਦਾਦੀ ਜੀ, ਮੈਂ ਵੀ ਦਿਨ ਵਿੱਚ ਦੋ ਵਾਰ ਦੁੱਧ ਪੀਂਦਾ ਹਾਂ। ਦੁੱਧ ਵਿੱਚ ਕੰਪਲੈਨ ਮਿਲਾ ਲੈਂਦਾ ਹਾਂ। ਤੁਸੀਂ ਜਿਹੜੀ ਖਿਚੜੀ ਦੁੱਧ ਵਿੱਚ ਮਿਲਾ ਕੇ ਖਾਂਦੇ ਹੋ, ਉਹ ਮੈਨੂੰ ਘੱਟ ਸਵਾਦ ਲੱਗਦੀ ਹੈ, ਗੁਰਜੀਤ ਨੇ ਉੱਤਰ ਦਿੱਤਾ। ਪੁੱਤਰ, ਸਾਡੇ ਵੇਲੇ ਤਾਂ ਦੁੱਧ, ਲੱਸੀ ਅਤੇ ਅਨਾਜ ਦੀ ਹੀ ਖੁਰਾਕਾਂ ਸਨ। ਤੇਰੇ ਦਾਦਾ ਜੀ ਜਦੋਂ ਗਰਮੀਆਂ ਵਿੱਚ ਖੇਤਾਂ ਵਿੱਚ ਕੰਮ ਕਰਦੇ ਸਨ ਤਾਂ ਖੜ੍ਹੇ ਖੜ੍ਹੇ ਲੱਸੀ ਦਾ ਕੂਜ਼ਾ ਪੀ ਜਾਂਦੇ ਸਨ। ਲੱਸੀ ਵਿੱਚ ਦੁੱਧ ਦੀਆਂ ਧਾਰਾਂ ਮਾਰ ਕੇ ਤਿਉੜ ਬਣਾਉਂਦੇ ਸੀ, ਜਿਹੜੀ ਬੜੀ ਹੀ ਤਾਕਤ ਦੇਣ ਵਾਲੀ ਚੀਜ਼ ਮੰਨੀ ਜਾਂਦੀ ਸੀ। ਦੁਪਹਿਰ ਵੇਲੇ ਸਾਰੇ ਪਰਿਵਾਰ ਦੇ ਮੈਂਬਰ ਕਾੜ੍ਹਨੀ ਵਾਲਾ ਦੁੱਧ ਪੀਂਦੇ ਸਨ। ਕਾੜ੍ਹਨੀ ਵਾਲਾ ਦੁੱਧ ਦਾ ਮਤਲਬ ਜਿਹੜੇ ਆਪਾਂ ਕਹੀਏ ਹਾਰੇ 'ਚ ਦੁੱਧ ਗਰਮ ਰੱਖਿਆ ਜਾਂਦਾ ਹੈ ਤੇ ਉਹ ਉਬਲ ਉਬਲ ਕੇ ਕੀ ਹੈ, ਉਹ ਇੱਕ ਗਾੜ੍ਹਾ ਹੋ ਜਾਂਦਾ ਹੈ, ਠੀਕ ਹੈ। ਹੁਣ ਤਾਂ ਨਾ ਉਹ ਖੁਰਾਕਾਂ ਨੇ, ਨਾ ਹੀ ਉਹ ਕੰਮ, ਦਾਦੀ ਨੇ ਆਪਣੇ ਸਮਿਆਂ ਨੂੰ ਯਾਦ ਕਰਦੇ ਸਮਝਾਇਆ। ਦਾਦੀ ਜੀ, ਇਹ ਤਾਂ ਤੁਸੀਂ ਆਪ ਹੀ ਮੰਨਦੇ ਹੋ ਕਿ ਹੁਣ ਖੁਰਾਕਾਂ ਬਦਲ ਗਈਆਂ ਨੇ। ਫਿਰ ਸਾਰੇ ਜਣੇ ਮੈਨੂੰ ਟਾਫੀਆਂ, ਚਿਪਸ, ਕੁਰਕੁਰੇ ਤੇ ਆਈਸਕ੍ਰੀਮ ਖਾਣ ਤੋਂ ਕਿਉਂ ਰੋਕਦੇ ਹੋ? ਗੁਰਜੀਤ ਨੇ ਮੌਕਾ ਤਾੜਦਿਆਂ ਕਿਹਾ ਬਈ ਤੁਸੀਂ ਮੰਨਦੇ ਹੋ ਵੀ ਖੁਰਾਕਾਂ ਬਦਲ ਗਈਆਂ, ਫਿਰ ਤੁਸੀਂ ਕਿਉਂ ਰੋਕਦੇ ਹੋ ਮੈਨੂੰ ਹੁਣ? ਬੇਟਾ, ਟਾਫੀਆਂ ਵਿੱਚ ਪਾਈ ਜ਼ਿਆਦਾ ਖੰਡ ਦੰਦ ਖਰਾਬ ਕਰ ਦਿੰਦੀ ਹੈ। ਕੁਰਕੁਰੇ ਅਤੇ ਚਿਪਸ ਪੌਸ਼ਟਿਕ ਨਹੀਂ ਹੁੰਦੇ ਅਤੇ ਜਲਦੀ ਹਜ਼ਮ ਵੀ ਨਹੀਂ ਹੁੰਦੇ। ਸਾਨੂੰ ਆਈਸਕ੍ਰੀਮ ਵਰਗੀਆਂ ਠੰਡੀਆਂ ਚੀਜ਼ਾਂ ਵੀ ਜ਼ਿਆਦਾ ਨਹੀਂ ਖਾਣੀ ਚਾਹੀਦੀ, ਕੋਲ ਬੈਠੇ ਗੁਰਜੀਤ ਦੇ ਮੰਮੀ ਬੋਲੇ। ਇੰਨੇ ਸਮੇਂ ਵਿੱਚ ਖਾਣ ਪੀਣ ਦੀਆਂ ਸਟਾਲਾਂ ਵੀ ਸ਼ੁਰੂ ਹੋ ਗਈ। ਅੱਜ ਕੱਲ੍ਹ ਵਿਆਹ ਵਿੱਚ ਲੋਕ ਕਿੰਨਾ ਹੀ ਦਿਖਾਵਾ ਕਰਨ ਲੱਗ ਪਏ ਨੇ, ਕੋਲ ਬੈਠੇ ਇੱਕ ਅੱਧਖੜ ਉਮਰ ਦੇ ਆਦਮੀ ਨੇ ਕਿਹਾ। ਮਤਲਬ ਨਾ ਹੀ ਤਾਂ ਉਹ ਬਜ਼ੁਰਗ ਹੈ, ਨਾ ਹੀ ਉਹ ਜਵਾਨ ਹੈ। ਉਸ ਆਦਮੀ ਨੇ ਕਿਹਾ ਵੀ ਦਿਖਾਵਾ ਹੀ ਹੈ ਅਤੇ ਜ਼ਰੂਰਤ ਵੀ। ਅੱਜ ਕੱਲ੍ਹ ਆਉਣ ਜਾਣ ਲਈ ਸਾਧਨ ਬਹੁਤ ਵੱਧ ਗਏ ਹਨ। ਦੂਰੋਂ ਨੇੜਿਓਂ ਆਏ ਬੁਲਾਏ ਦੋਸਤਾਂ ਮਿੱਤਰਾਂ ਨੂੰ ਉਹਨਾਂ ਦੀ ਪਸੰਦ ਦੀ ਖਾਣ ਪੀਣ ਦੀ ਚੀਜ਼ਾਂ ਤਾਂ ਚਾਹੀਦੀ ਹੀ ਨੇ, ਉਸ ਦੇ ਨੇੜੇ ਬੈਠੇ ਇੱਕ ਹਰਿਆਣਵੀ ਨੇ ਕਿਹਾ। ਸਾਡੇ ਇਲਾਕੇ ਵਿੱਚ ਆਹ ਬਾਥੂ ਦਾ ਰਾਇਤਾ, ਯਾਨੀ ਕਿ ਰਾਇਤਾ, ਗਾਜਰ ਦਾ ਹਲਵਾ ਅਤੇ ਰਾਬੜੀ ਆਮ ਬਣਾਉਂਦੇ ਨੇ, ਉਸ ਨੇ ਆਪਣੇ ਇਲਾਕੇ ਦੇ ਭੋਜਨ ਬਾਰੇ ਦੱਸਦਿਆਂ ਕਿਹਾ। ਉਸ ਤੋਂ ਥੋੜ੍ਹਾ ਅੱਗੇ ਚਲੇ ਜਾਓ, ਰਾਜਸਥਾਨ ਵਿੱਚ ਮਿਰਚੀ ਬੜਾ, ਮੱਖਣ ਬੜਾ, ਹਲਦੀ, ਮੋਠ ਅਤੇ ਗਵਾਰ ਫਲੀ ਦਾ ਸਾਗ ਅਤੇ ਇਹਨਾਂ ਤੋਂ ਕਈ ਹੋਰ ਪਕਵਾਨ ਵੀ ਬਣਾਏ ਜਾਂਦੇ ਨੇ। ਦੱਖਣ ਵਾਲੇ ਪਾਸੇ ਜਾਓ, ਉਹ ਤੁਹਾਨੂੰ ਥਾਲੀ ਦੀ ਬਜਾਏ ਪੱਤਿਆਂ 'ਤੇ ਪਰੋਸ ਕੇ ਆਪਣੇ ਇਲਾਕੇ ਦੇ ਕਈ ਖਾਸ ਪਕਵਾਨ, ਜਿਵੇਂ ਇਡਲੀ, ਡੋਸਾ ਆਦਿ ਖੁਆਉਂਦੇ ਨੇ, ਉਸ ਆਦਮੀ ਨੇ ਗੱਲ ਅੱਗੇ ਵਧਾਉਂਦਿਆਂ ਕਿਹਾ। ਜਦੋਂ ਲੋਕ ਆਪਣੀ ਆਪਣੀ ਪਸੰਦ ਦੇ ਪਕਵਾਨ ਖਾ ਪੀ ਰਹੇ ਸਨ ਤਾਂ ਕੁਝ ਲੋਕ ਇਸ ਭੋਜਨ ਨੂੰ ਪਲੇਟਾਂ ਵਿੱਚ ਹੀ ਛੱਡੇ ਜਾ ਰਹੇ ਸਨ।
ਖਾਣਾ ਬਰਤਨ ਵਿੱਚ ਛੱਡ ਦੇਣਾ ਤਾਂ ਅੱਜ ਕੱਲ੍ਹ ਲੋਕ ਫੈਸ਼ਨ ਸਮਝਦੇ ਹਨ। ਇਸ ਤਰ੍ਹਾਂ ਭੋਜਨ ਦੀ ਬਰਬਾਦੀ ਕਰਨੀ ਚੰਗੀ ਗੱਲ ਨਹੀਂ। ਦੂਜੇ ਪਾਸੇ ਉਹ ਵੇਖੋ, ਵਿਚਾਰੇ ਪੇਟੋਂ ਭੁੱਖੇ ਮੰਗ ਕੇ ਖਾਣ ਲਈ ਮਜਬੂਰ ਹਨ। ਉਹਨਾਂ ਦੇ ਨਿੱਕੇ ਨਿੱਕੇ ਬੱਚਿਆਂ ਨੂੰ ਕਦੇ ਪੇਟ ਭਰ ਖਾਣਾ ਮਿਲਦਾ ਹੈ ਅਤੇ ਕਦੇ ਨਹੀਂ। ਗੁਰਜੀਤ ਦੇ ਦਾਦਾ ਜੀ ਨੇ ਗੇਟ 'ਤੇ ਖਾਲੀ ਬਰਤਨ ਚੁੱਕੇ ਖੜ੍ਹੇ ਮੰਗਤਿਆਂ ਨੂੰ ਵੱਲ ਇਸ਼ਾਰਾ ਕਰਦੇ ਹੋਏ ਕਿਹਾ। ਠੀਕ ਹੈ ਬੱਚੋ, ਆਪਾਂ ਨੂੰ ਖਾਣੇ ਦੀ ਕਦੇ ਬਰਬਾਦੀ ਨਹੀਂ ਕਰਨੀ ਹੁੰਦੀ। ਹਰ ਪਾਸੇ ਤੇ ਆਪਾਂ ਨੇ ਕੀ ਹੈ, ਜਿਹੜੇ ਉਹ ਦੇਖਣੇ ਹੁੰਦੇ ਨੇ, ਆਪਾਂ ਉਹ ਸੋਚਣਾ ਹੁੰਦਾ ਹੈ। ਦੇਖੋ, ਆਪਾਂ ਨੂੰ ਖਾਣ ਪੀਣ ਨੂੰ ਮਿਲ ਰਿਹਾ ਹੈ ਨਾ, ਕਿੰਨੇ ਵਧੀਆ ਆਪਾਂ। ਉਹਨਾਂ ਨੂੰ ਸੋਚੋ, ਉਹਨਾਂ ਬਾਰੇ ਸੋਚੋ ਜਿਨ੍ਹਾਂ ਨੂੰ ਪੇਟ ਭਰ ਕੇ ਕਦੇ ਇੱਕ ਟਾਈਮ ਖਾਣਾ ਵੀ ਨਹੀਂ ਮਿਲਦਾ। ਠੀਕ ਹੈ, ਆਪਾਂ ਨੇ ਖਾਣੇ ਦੀ ਕਦੇ ਵੀ ਬਰਬਾਦੀ ਨਹੀਂ ਕਰਨੀ ਚਾਹੀਦੀ ਹੈ। ਠੀਕ ਹੈ ਬੱਚੋ, ਅੱਗੇ ਦੇਖੋ। ਕਿਰਿਆ ਨੰਬਰ 4 ਬੱਚੋ, ਆਪਣੇ ਸਾਥੀ ਬੱਚਿਆਂ ਦੀਆਂ ਖਾਣ ਪੀਣ ਦੀਆਂ ਆਦਤਾਂ ਬਾਰੇ ਜਾਣਕਾਰੀ ਇਕੱਠੀ ਕਰੋ ਅਤੇ ਹੇਠਾਂ ਲਿਖੋ ਕਿ ਉਹ ਕੀ ਕੁਝ ਖਾਂਦੇ ਹਨ। ਉਰੇ ਸਾਥੀ ਦਾ ਨਾਮ ਲਿਖਣਾ ਹੈ, ਉਰੇ ਕੀ ਖਾਂਦਾ ਉਹ, ਕੀ ਪਸੰਦ ਉਹਨੂੰ, ਉਹ ਲਿਖਣਾ। ਠੀਕ ਹੈ ਬੱਚੋ, ਇਹ ਆਪੇ ਕਰਨਾ ਤੁਸੀਂ। ਕਿਰਿਆ ਨੰਬਰ 5, ਤੁਹਾਡੇ ਦਾਦਾ ਜੀ ਬਚਪਨ ਵਿੱਚ ਕੀ ਖਾਂਦੇ ਅਤੇ ਹੁਣ ਕੀ ਖਾਂਦੇ ਹੈ, ਉਹ ਤੁਸੀਂ ਉਰੇ ਲਿਖਣਾ। ਕਿਰਿਆ ਨੰਬਰ 6 ਬੱਚੋ, ਤੁਹਾਡੇ ਪਰਿਵਾਰ ਦੇ ਵੱਖ-ਵੱਖ ਮੈਂਬਰ ਖਾਣ ਲਈ ਕੀ ਕੀ ਪਸੰਦ ਕਰਦੇ ਨੇ, ਉਹ ਜਾਣਕਾਰੀ ਲੈ ਕੇ ਸੂਚੀ ਬਣਾਓ। ਤੁਹਾਡਾ ਭਰਾ, ਭੈਣ, ਮਾਤਾ, ਪਿਤਾ, ਦਾਦਾ, ਦਾਦੀ, ਉਰੇ ਤੁਸੀਂ ਸਾਰਾ ਲਿਖਣਾ, ਠੀਕ ਹੈ। ਯਾਦ ਰੱਖਣ ਯੋਗ ਗੱਲਾਂ ਦੇਖੋ ਬੱਚੋ, ਕਿਸਾਨ ਖੇਤਾਂ ਵਿੱਚ ਬਹੁਤ ਮਿਹਨਤ ਨਾਲ ਫਸਲ ਪੈਦਾ ਕਰਦੇ ਹਨ। ਖਾਦ ਪਾਉਣ ਨਾਲ ਫਸਲਾਂ ਦੀ ਪੈਦਾਵਾਰ ਵੱਧਦੀ ਹੈ। ਜ਼ਿਆਦਾ ਬਾਰਿਸ਼ ਅਤੇ ਸੋਕੇ ਨਾਲ ਫਸਲਾਂ ਤਬਾਹ ਹੋ ਜਾਂਦੀ ਹਨ। ਵੱਖ-ਵੱਖ ਰਾਜਾਂ ਦੇ ਲੋਕ ਭਿੰਨ-ਭਿੰਨ ਭੋਜਨ ਖਾਂਦੇ ਹਨ। ਘਰ ਦੇ ਮੈਂਬਰ ਵੀ ਉਮਰ ਅਤੇ ਪਸੰਦ ਦੇ ਅਨੁਸਾਰ ਭੋਜਨ ਖਾਂਦੇ ਹਨ। ਠੀਕ ਹੈ, ਉਮਰ ਤੇ ਪਸੰਦ ਦੇ ਅਨੁਸਾਰ ਭੋਜਨ ਖਾਂਦੇ ਨੇ। ਤੁਹਾਡੇ ਦਾਦਾ ਦਾਦੀ ਜੀ ਹੋਰ ਭੋਜਨ ਪਸੰਦ ਕਰਦੇ ਹੋਣੇ ਤੇ ਤੁਹਾਡੇ ਮਾਤਾ ਪਿਤਾ ਕਿਸੇ ਹੋਰ ਚੀਜ਼ ਨੂੰ ਖਾਣਾ ਪਸੰਦ ਕਰਦੇ ਹੋਣੇ, ਤੁਸੀਂ ਹੋਰ ਕਿਸੇ ਚੀਜ਼ ਨੂੰ, ਹੈ ਨਾ। ਪ੍ਰਸ਼ਨ ਨੰਬਰ 5 ਬੱਚੋ, ਤੁਹਾਨੂੰ ਕਿਹੜੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ ਹਨ ਜੋ ਤੁਹਾਡੀ ਸਿਹਤ ਲਈ ਫਾਇਦੇਮੰਦ ਹੋਣ? ਸਾਨੂੰ ਬਾਦਾਮ, ਦੁੱਧ, ਘਿਓ, ਮੱਖਣ, ਖੋਆ ਆਦਿ ਵਰਗੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ ਹਨ। ਬਣਾਵਟੀ ਜੂਸਾਂ ਦੀ ਥਾਂ 'ਤੇ ਕੁਦਰਤੀ ਫਲਾਂ ਨੂੰ ਸਿੱਧੇ ਖਾਣਾ ਚਾਹੀਦਾ ਹੈ ਜਾਂ ਇਹਨਾਂ ਦਾ ਘਰ ਵਿੱਚ ਹੀ ਜੂਸ ਕਢਵਾ ਕੇ ਪੀਣਾ ਚਾਹੀਦਾ ਹੈ। ਠੀਕ ਹੈ ਬੱਚੋ, ਇਹਨਾਂ ਚੀਜ਼ਾਂ ਦਾ ਆਪਾਂ ਨੇ ਧਿਆਨ ਰੱਖਣਾ। ਓਕੇ, thank you. ਇਹ ਲੈਸਨ ਤੁਹਾਡਾ ਕੰਪਲੀਟ ਹੋ ਗਿਆ।